Matt te parda video ਦੇ ਵਿੱਚ ਵਿੱਕੀ ਇੱਕ ਰਾਹ ਜਾਂਦੀ ਲੇਡੀ ਦੇ ਕੋਲੋਂ ਗਿਆਰਾਂ ਹਜ਼ਾਰ ਰੁਪਈਆ ਲੁੱਟ ਕੇ ਬਹੁਤ ਜ਼ਿਆਦਾ ਉਹ ਉਹ ਅਤੇ ਉਸਦਾ ਦੋਸਤ ਦੋਨੋਂ ਖੁਸ਼ ਹੋ ਰਹੇ ਹੁੰਦੇ ਹਨ। ਕਹਿੰਦੇ ਹੁੰਦੇ ਹਨ ਕਿ ਘੱਟ ਮਿਹਨਤ 'ਤੇ ਵੱਧ ਪੈਸਾ ਬਣ ਰਿਹਾ ਹੈ ਅਤੇ ਪੈਸੇ ਲੈ ਕੇ ਵਿੱਕੀ ਜਦੋਂ ਘਰ ਪਹੁੰਚਦਾ ਹੈ ਤਾਂ ਉੱਥੇ ਬਹੁਤ ਜ਼ਿਆਦਾ ਰੌਲਾ ਗੋਲਾ ਹੁੰਦਾ ਹੈ ਅਤੇ ਮਾਂ ਸਫਾਈਆਂ ਦਿੰਦੀ ਹੈ ਅਤੇ ਵਿੱਕੀ ਪ੍ਰੀਤ ਦੀ ਸਹੁੰ ਖਾ ਕੇ ਕਹਿੰਦਾ ਹੈ ਕਿ ਮੈਂ ਫੈਕਟਰੀ ਦੇ ਵਿੱਚ ਲੱਗਿਆ ਹਾਂ, ਲੁਧਿਆਣੇ ਕੰਮ ਲੱਗਿਆ ਹਾਂ, ਹੋਰ ਕੋਈ ਵੀ ਗਲਤ ਕੰਮ ਨਹੀਂ ਕਰ ਰਿਹਾ ਗਾ। ਇੱਥੇ ਪ੍ਰੀਤ ਨੂੰ ਡਰ ਹੁੰਦਾ ਹੈ ਅਤੇ ਉਹ ਅੰਦਰੋਂ ਅੰਦਰੀ ਰੋ ਪਿੱਟ ਰਹੀ ਹੁੰਦੀ ਹੈ ਕਿ ਕਿਤੇ ਕੁਝ ਕੋਈ ਇਹ ਗਲਤ ਤਾਂ ਨਹੀਂ ਕਰ ਰਿਹਾ, ਪਰ ਉਸ ਨੂੰ ਸ਼ੱਕ ਜ਼ਰੂਰ ਹੁੰਦਾ ਹੈ ਅਤੇ ਉਹ ਆਉਂਦੀ ਵਾਰ ਇੱਕ ਸਕੂਲ ਜਾਂਦੇ ਮੁੰਡੇ ਨੂੰ ਵੀ ਲੁੱਟ ਕੇ ਲੈ ਕੇ ਆਇਆ ਹੁੰਦਾ ਹੈ, ਫੋਨ ਵੀ ਉਸਦਾ ਉਸਨੇ ਲੁੱਟ ਲਿਆ ਹੁੰਦਾ ਹੈ। ਅਤੇ ਇੱਥੇ ਪ੍ਰੀਤ ਦਿਨ ਰਾਤ ਆਪਣੇ ਆਪ ਦੇ ਵਿੱਚ ਝੁਰ ਰਹੀ ਹੁੰਦੀ ਹੈ ਕਿਉਂਕਿ ਉਸ ਨੂੰ ਯਕੀਨ ਨਹੀਂ ਹੁੰਦਾ, ਵਿੱਕੀ ਆਪਣਾ ਯਕੀਨ ਖੋ ਚੁੱਕਿਆ ਹੁੰਦਾ ਹੈ। ਸੰਦੀਪ ਦੇ ਬਹੁਤ ਬਹੁਤ ਜ਼ਿਆਦਾ ਸਮਝਾਉਣ ਦੇ ਬਾਵਜੂਦ ਵੀ ਪ੍ਰੀਤ ਨੂੰ ਦਿਨ ਰਾਤ ਟੈਨਸ਼ਨ ਖਾ ਰਹੀ ਹੁੰਦੀ ਹੈ। ਅਤੇ ਇੱਥੇ ਹੁਣ ਬੇਬੇ ਹੋਣਾਂ ਨੂੰ ਲੁੱਟਣ ਦੀ ਵਾਰੀ ਹੈ ਕਿਉਂਕਿ ਬੇਬੇ ਆਪਣੇ ਕੁੜੀ ਦੇ ਸਮਾਨ ਦੇ ਲਈ ਪੈਸਾ ਇਕੱਠਾ ਕਰ ਰਹੀ ਹੈ। ਉਸ ਨੇ ਫੰਕਸ਼ਨ 'ਤੇ ਜਾਣਾ ਹੁੰਦਾ ਹੈ ਅਤੇ ਆਪਣੇ ਘਰ ਵਾਲੇ ਬਾਪੂ ਨੂੰ ਅਤੇ ਆਪਣੇ ਪੋਤਰੇ ਨੂੰ ਉਹ ਪੈਸਿਆਂ ਦੇ ਲਈ ਬੈਂਕ ਦੇ ਵਿੱਚ ਭੇਜਦੀ ਹੈ। ਅਤੇ ਇੱਥੇ ਰਸਤੇ ਦੇ ਵਿੱਚ ਹੁਣ ਬਾਪੂ ਹੁਣੀ ਲੁੱਟੇ ਜਾਣਗੇ। ਨੈਕਸਟ ਵੀਡੀਓ ਦੀ ਵੇਟ ਕਰਿਓ। Thank you ਜੀ।